ਲਾ ਕੇ ਤੇਰੇ ਗਾਣੇ ਸੀਡੀ ਤੇ ਪਾਉਂਦੇ ਨੇ ਵੈਣ ਓਏ, ਲਾ ਕੇ ਤੇਰੇ ਗਾਣੇ ਟੇਪ ਤੇ ਪਾਉਂਦੇ ਨੇ ਵੈਣ ਓਏ। ਤੂੰ ਤਾਂ ਤੁਰ ਗਿਆ ਮਾਣਕਾ, ਰੋਂਦੇ ਤੇਰੇ ਫੈਨ ਓਏ। ਤੂੰ ਤਾਂ ਤੁਰ ਗਿਆ ਮਾਣਕਾ, ਰੋਂਦੇ ਤੇਰੇ ਫੈਨ ਓਏ। ਤੂੰ ਤਾਂ ਤੁਰ ਗਿਆ ਮਾਣਕਾ। ਲੱਗਣੇ ਨੀ ਖਾੜੇ ਤੇਰੇ ਜਿੱਥੇ ਤੂੰ ਗਾਉਂਦਾ ਸੀ, ਦੇਸੀ ਜੀਆਂ ਲਾ ਸਟੇਜਾਂ ਕਲੀਆਂ ਸੁਣਾਉਂਦਾ ਸੀ। ਗੱਡੀਆਂ ਦੀਆਂ ਲਾ ਸਟੇਜਾਂ ਕਲੀਆਂ ਸੁਣਾਉਂਦਾ ਸੀ। ਕੋਠੇ ਤੇ ਲੱਗੇ ਸਪੀਕਰ ਹੁਣ ਨਾ ਕੁਝ ਕਹਿਣ ਓਏ। ਤੂੰ ਤਾਂ ਤੁਰ ਗਿਆ ਮਾਣਕਾ, ਰੋਂਦੇ ਤੇਰੇ ਵੈਣ ਓਏ। ਤੂੰ ਤਾਂ ਤੁਰ ਗਿਆ ਮਾਣਕਾ, ਰੋਂਦੇ ਤੇਰੇ ਫੈਨ ਓਏ। ਤੂੰ ਤਾਂ ਤੁਰ ਗਿਆ ਮਾਣਕਾ।